ਵਧਦੇ ਹਾਂ। Barnala ਦੇ ਪਿੰਡ ਢਿੱਲਵਾਂ ਦੇ ਵਿੱਚ ਇੱਕ ਘਰ ਡਿੱਗ ਪਿਆ ਏ। ਟੀਚਰ ਪੂਰਨ ਸਿੰਘ ਦਾ ਇਹ ਘਰ ਡਿੱਗਿਆ ਤੇ ਘਰ ਡਿੱਗਣ ਦੀ ਵੀਡੀਓ ਵੀ ਸਾਹਮਣੇ ਆਈ ਹੈ। ਘਰ ਡਿੱਗਣ ਕਾਰਨ ਸਮਾਨ ਚਕਨਾਚੂਰ ਹੋ ਗਿਆ ਹੈ। ਦਰਅਸਲ ਬਾਰਿਸ਼ ਦੇ ਦਿਨਾਂ ਦੇ ਵਿੱਚ ਘਰ ਦੀ ਨੀਂਹ ਕਮਜ਼ੋਰ ਹੋ ਗਈ ਸੀ, ਜਿਸ ਕਾਰਨ ਘਰ ਨੂੰ ਨੁਕਸਾਨ ਪਹੁੰਚਿਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਬਰਸਾਤਾਂ ਦੇ ਦਿਨਾਂ ਦੇ ਵਿੱਚ ਭਾਰੀ ਬਾਰਿਸ਼ ਹੋਈ ਸੀ ਤੇ ਪਰਿਵਾਰ ਨੂੰ ਇਹ ਭਾਰੀ ਨੁਕਸਾਨ ਹੋਇਆ ਹੈ। ਕਰੋੜਾਂ ਦੇ ਵਿੱਚ ਇਹ ਨੁਕਸਾਨ ਦੱਸਿਆ ਜਾ ਰਿਹਾ ਹੈ, ਖਦਸ਼ਾ ਜਤਾਇਆ ਗਿਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਪਰਿਵਾਰ ਨੇ ਉਣੰਜਾ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਘਰ ਬਣਾਇਆ ਸੀ। ਪੇਸ਼ੇ ਵਜੋਂ ਅਧਿਆਪਕ ਹੈ ਪੂਰਨ ਸਿੰਘ ਅਤੇ ਉਸ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਾਈ ਹੈ। ਤਸਵੀਰਾਂ ਦੇਖੋ ਕਿਵੇਂ ਤਾਸ਼ ਦੇ ਪੱਤਿਆਂ ਦੇ ਵਾਂਗ ਇਹ ਘਰ ਢਹਿ ਢੇਰੀ ਹੋ ਗਿਆ ਏ। ਮਿੰਟਾਂ ਸਕਿੰਟਾਂ ਦੇ ਵਿੱਚ ਇਹ ਘਰ ਜ਼ਮੀਨ ਦੋਸ਼ ਹੋ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਪੂਰੀ ਕੋਠੀ ਹੈ ਜਿਹੜੀ ਪੂਰਨ ਸਿੰਘ ਨੇ ਆਪਣੀ ਖੂਨ ਪਸੀਨੇ ਦੀ ਕਮਾਈ ਦੇ ਨਾਲ ਬਣਾਈ ਸੀ, ਪੂਰੀ ਮਿਹਨਤ ਦੇ ਨਾਲ ਬਣਾਈ ਸੀ। ਉਣੰਜਾ ਲੱਖ ਰੁਪਏ ਉਸ ਦੇ ਮੁਤਾਬਕ ਉਸਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਖਰਚ ਕੀਤੇ ਸੀ। ਪਰ ਜਦੋਂ ਬਰਸਾਤਾਂ ਦੇ ਦਿਨਾਂ ਦੇ ਵਿੱਚ, ਜਦੋਂ ਜੁਲਾਈ, ਅਗਸਤ, ਸਤੰਬਰ ਦੇ ਵਿੱਚ ਬਹੁਤ ਬਰਸਾਤ ਹੋਈ ਪੰਜਾਬ ਦੇ ਵਿੱਚ, ਉਸ ਦੌਰਾਨ ਇਸ ਦੀਆਂ ਨੀਹਾਂ ਕਮਜ਼ੋਰ ਹੋ ਗਈਆਂ ਤੇ ਜਿਸ ਕਾਰਨ ਇਸ ਇਮਾਰਤ ਨੂੰ, ਇਸ ਜੋ ਘਰ ਹੈ, ਇਹ ਮਕਾਨ ਹੈ, ਇਸ ਨੂੰ ਨੁਕਸਾਨ ਪਹੁੰਚਿਆ ਹੈ। Barnala ਦੇ ਪਿੰਡ ਢਿੱਲਵਾਂ ਦੀ ਇਹ ਵੀਡੀਓ ਹੈ ਜਿੱਥੇ ਟੀਚਰ ਨੇ, ਅਧਿਆਪਕ ਨੇ ਪੂਰਨ ਸਿੰਘ, ਉਹਨਾਂ ਦਾ ਇੱਕ ਘਰ ਹੈ ਤੇ ਉਹਨਾਂ ਦੇ ਅੱਖਾਂ ਸਾਹਮਣੇ ਹੀ ਇਹ ਘਰ ਢਹਿ ਢੇਰੀ ਹੋ ਗਿਆ, ਚਕਨਾਚੂਰ ਹੋ ਗਿਆ। ਘਰ ਡਿੱਗਣ ਦੀ ਵੀਡੀਓ ਸਾਹਮਣੇ ਆਈ ਹੈ। ਘਰ ਡਿੱਗਣ ਕਾਰਨ ਸਮਾਨ ਵੀ ਪੂਰੀ ਤਰ੍ਹਾਂ ਖਰਾਬ ਹੋ ਗਿਆ ਹੈ। ਘਰ ਦੀਆਂ ਨੀਹਾਂ ਦੇ ਵਿੱਚ ਪਾਣੀ ਵੜ ਗਿਆ ਸੀ ਬਾਰਿਸ਼ ਦਾ, ਜਿਸ ਕਾਰਨ ਨੀਹਾਂ ਕਮਜ਼ੋਰ ਹੋ ਗਈਆਂ ਤੇ ਹੁਣ ਇਹ ਘਰ ਡਿੱਗ ਪਿਆ ਏ। ਤਾਸ਼ ਦੇ ਪੱਤਿਆਂ ਦੇ ਵਾਂਗ ਇਹ ਘਰ ਢਹਿ ਢੇਰੀ ਹੋਇਆ ਏ। ਪਰਿਵਾਰ ਨੇ ਖਦਸ਼ਾ ਜਤਾਇਆ ਕਿ ਉਹਨਾਂ ਦਾ ਇੱਕ ਕਰੋੜ ਦਾ ਨੁਕਸਾਨ ਹੋ ਗਿਆ ਹੈ, ਕਿਉਂਕਿ ਘਰ ਦੇ ਵਿੱਚ ਬਹੁਤ ਸਾਰਾ ਸਮਾਨ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਪਰਿਵਾਰ ਦੇ ਮੁਤਾਬਕ ਉਣੰਜਾ ਲੱਖ ਰੁਪਏ ਦੀ ਲਾਗਤ ਦੇ ਨਾਲ ਉਹਨਾਂ ਨੇ ਇਹ ਘਰ ਬਣਾਇਆ ਸੀ, ਪਰ ਹੁਣ ਅੱਖਾਂ ਦੇ ਸਾਹਮਣੇ ਹੀ ਉਹਨਾਂ ਦਾ ਇਹ ਘਰ ਢਹਿ ਢੇਰੀ ਹੋ ਗਿਆ। ਇਹ ਵੀਡੀਓ ਵੀ ਸਾਹਮਣੇ ਆਈ ਹੈ।
ਘਰ ਮੇਰਾ ਡਿੱਗਿਆ ਜੀ। ਜਿਹੜੇ ਆਹ ਬਰਸਾਤਾਂ ਤੇ ਭਾਰੀ ਮੀਂਹ ਪਏ ਨੇ, ਇਹਨਾਂ ਦੇ ਚੱਲਦੇ ਮੇਰਾ ਘਰ ਹੈ ਜਿਹੜਾ ਉਹ ਢਹਿ ਢੇਰੀ ਹੋ ਗਿਆ ਅਤੇ ਨੀਹਾਂ ਧੱਸ ਗਈਆਂ, ਜਿਹਦੇ ਕਾਰਨ ਮੇਰੀ ਪੂਰੀ ਕੋਠੀ ਹੈ ਜਿਹੜੀ ਉਹ ਮਲਬੇ ਦੇ ਵਿੱਚ ਤਬਦੀਲ ਹੋ ਗਈ।
ਇਹ ਕਿੰਨਾ ਕੁ ਅ, ਲੱਖ ਦਾ ਨੁਕਸਾਨ ਹੈਗਾ? ਕੀ ਕੁਛ ਇਹਦੇ ਚ ਨੁਕਸਾਨ ਹੈਗਾ? ਕੋਈ ਘਰ ਦਾ ਸਮਾਨ ਵੀ ਸੀ ਕੁਛ?
ਮੇਰੇ ਘਰ ਦਾ ਸਾਰਾ ਹੀ ਸਮਾਨ ਜਿਹੜਾ ਮੇਰੇ ਵਰਤੋਂ ਦੇ ਵਿੱਚ, ਮੇਰਾ ਫਰਨੀਚਰ ਅਤੇ ਹੋਰ ਟੋਟਲੀ ਅਤੇ ਲਗਭਗ ਨੱਬੇ ਪਚਾਨਵੇਂ ਲੱਖ ਰੁਪਏ ਦਾ ਮੇਰਾ ਨੁਕਸਾਨ ਹੋਇਆ। ਅਤੇ ਮੈਂ ਸਰਕਾਰ ਅਤੇ ਆਪਣੇ ਇੱਥੇ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਮੇਰੇ ਬੱਚੇ ਵਿਆਹੁਣ ਵਾਲੇ ਨੇ, ਮੇਰੀ ਗੁੜੀਆ ਬਾਈ ਤੇਈ ਸਾਲ ਦੀ ਹੋਈ ਪਈ ਹੈ। ਮੈਂ ਤਿਨਕਾ ਤਿਨਕਾ ਜੋੜ ਕੇ ਇਹ ਘਰ ਬਣਾਇਆ ਸੀ, ਆਪਣੀਆਂ ਯਾਦਾਂ ਦਾ ਮੇਰਾ ਘਰ ਸੀ। ਇੱਕ ਇਨਸਾਨ ਆਪਣੀ ਸਾਰੀ ਜਮ੍ਹਾਂ ਪੂੰਜੀ ਮੈਂ ਇਹਦੇ 'ਤੇ ਲਾ ਤੀ ਸੀ ਅਤੇ ਹੁਣ ਮੈਂ ਪ੍ਰਸ਼ਾਸਨ ਅਤੇ ਸਰਕਾਰ ਤੋਂ ਇਹੀ ਮੰਗ ਕਰਦਾ ਵੀ ਮੇਰਾ ਜਿਹੜਾ ਨੁਕਸਾਨ ਹੋਇਆ ਉਹਦਾ ਮੈਨੂੰ ਹਰਜਾਨਾ ਦਿੱਤਾ ਜਾਵੇ।
ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਆਸ਼ੀਸ਼ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ Barnala ਤੋਂ। ਆਸ਼ੀਸ਼, ਕੀ ਕੋਈ ਜਾਣਕਾਰੀ? ਹਾਲਾਂਕਿ ਘਰ ਦੀਆਂ ਨੀਹਾਂ ਕਮਜ਼ੋਰ ਜਿਹੜੀਆਂ ਨੇ ਉਹ ਦੱਸੀਆਂ ਗਈਆਂ ਨੇ, ਬਹੁਤ ਵੱਡਾ ਨੁਕਸਾਨ, ਜਿਵੇਂ ਜਿਹੜੇ ਪੂਰਨ ਸਿੰਘ ਵੀ ਕਹਿ ਰਹੇ ਨੇ ਕਿ ਬਹੁਤ ਵੱਡਾ ਨੁਕਸਾਨ ਹੋ ਗਿਆ ਉਹਨਾਂ ਦਾ। ਕੀ ਘਰ ਦੇ ਵਿੱਚੋਂ ਸਮਾਨ ਕੱਢ ਲਿਆ ਗਿਆ ਸੀ? ਸਮਾਂ ਰਹਿੰਦਿਆਂ ਜਿਹੜੇ ਘਰ ਦੇ ਪਰਿਵਾਰਕ ਮੈਂਬਰ ਨੇ ਉਹ ਇਸ ਘਰ ਦੇ ਵਿੱਚੋਂ ਬਾਹਰ ਆ ਗਏ ਸੀ?
ਜੀ, ਪਿਛਲੇ ਦਿਨਾਂ ਵਿੱਚ ਦੇ ਢਿੱਲਵਾਂ ਪਿੰਡ ਦੇ ਜਿਹੜੇ ਪਰਿਵਾਰ ਸੀ, ਇਹ ਘਰ ਤੋਂ ਬਾਹਰ ਗਿਆ ਹੋਇਆ ਸੀ।
ਹੂੰ
ਇਹਨਾਂ ਨੂੰ ਦੱਸਣ ਮੁਤਾਬਕ ਦੋ ਹਜ਼ਾਰ ਅਠਾਰਾਂ 'ਚ ਇਹਨਾਂ ਨੇ ਘਰ ਪਾਇਆ ਸੀ ਤੇ ਇਸ ਉਹਨਾਂ ਨੂੰ ਉਮੀਦ ਨਹੀਂ ਸੀ, ਕਿਉਂਕਿ ਭਾਰੀ ਬਰਸਾਤਾਂ ਪਿਛਲੀ ਵਾਰ ਜਿਹੜੀਆਂ ਹੋਈਆਂ, ਉਸ ਤੋਂ ਬਾਅਦ ਸਭ ਠੀਕ ਠਾਕ ਮਾਹੌਲ ਹੋ ਚੁੱਕਿਆ ਸੀ। ਪਰ ਇਹਨਾਂ ਦਾ ਕਹਿਣਾ ਕਿ ਜਿਹੜੀ ਇਹ ਇੱਕਦਮ ਹੀ ਇਹਨਾਂ ਨੂੰ ਪਤਾ ਲੱਗਿਆ ਜਦੋਂ ਘਰ ਡਿੱਗਿਆ ਤੇ ਗੁਆਂਢੀਆਂ ਨੇ ਇੱਕ ਵੀਡੀਓ ਬਣਾਈ ਤੇ ਉਹ ਬੜੀ ਖਤਰਨਾਕ ਦੇਖਣ ਨੂੰ ਮਿਲਦੀ ਹੈ। ਹਾਲਾਂਕਿ ਇਹਨਾਂ ਦੇ ਘਰ ਦਾ ਸਮਾਨ ਵਿੱਚ ਹੀ ਰਹਿ ਗਿਆ ਸੀ ਤੇ ਬਹੁਤ ਨੁਕਸਾਨ ਝੱਲਣਾ ਪਿਆ।
ਜੀ
ਇਹਨਾਂ ਨੇ ਕਹਿਣਾ ਕਿ ਅਸੀਂ ਘਰ ਤੇ ਲੋਨ ਲੈ ਕੇ ਘਰ ਨੂੰ ਖੜਾ ਕੀਤਾ ਸੀ ਤੇ ਅੱਜ ਜਿਹੜੇ ਨੁਕਸਾਨ ਝੱਲਣਾ ਪਿਆ। ਹਾਲਾਂਕਿ ਜਿਹੜੇ ਆਪਾਂ ਜ਼ਿਆਦਾਤਰ ਦੇਖਦੇ ਹਾਂ ਸ਼ਹਿਰ ਹੋਣ ਜਾਂ ਪਿੰਡਾਂ 'ਚ ਹੋਣ, ਪਾਣੀ ਨੀਹਾਂ 'ਚ ਚਲਾ ਜਾਂਦਾ, ਪਰ ਉਦੋਂ ਪਰਵਾਹ ਉਦੋਂ ਪਤਾ ਨਹੀਂ ਚੱਲਦਾ ਤੇ ਬਾਅਦ 'ਚ ਜਿਸ ਤਰ੍ਹਾਂ ਇਸ ਇਸ ਘਰ ਨੂੰ ਅੱਜ ਦੇਖਣ ਨੂੰ ਮਿਲਿਆ ਕਿ ਨੀਹਾਂ ਕਮਜ਼ੋਰ ਹੋ ਗਈਆਂ, ਅੰਦਰ ਬਿਲਡਿੰਗ ਟੇਢੀ ਹੁੰਦੀ ਹੋਈ ਤੇ ਜਮੀ ਢਹਿ ਢਾਈ ਹੋ ਗਈ। ਇਹ ਇਸ ਪਰਿਵਾਰ ਦਾ ਇੱਕੋ ਹੀ ਗੱਲ ਹੈ ਕਿ ਹੁਣ ਇੱਕ ਲੋਨ ਕਰਜ਼ਾ ਸਿਰ ਤੇ ਖੜਾ ਤੇ ਪਰ ਬੱਚੇ ਛੋਟੇ ਨੇ ਤੇ ਇਹੀ ਇਹੀ ਹੈ ਕਿ ਸਰਕਾਰ ਵੱਲੋਂ ਕੋਈ ਸਹਾਇਤਾ ਮਿਲ ਜਾਏ। ਜੀ।
ਠੀਕ ਹੈ ਆਸ਼ੀਸ਼, ਬਹੁਤ ਸ਼ੁਕਰੀਆ। ਆਸ਼ੀਸ਼ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। Barnala ਦਾ ਪਿੰਡ ਹੈ ਢਿੱਲਵਾਂ, ਜਿੱਥੋਂ ਦੇ ਅਧਿਆਪਕ ਪੂਰਨ ਸਿੰਘ ਦਾ ਇੱਕ ਘਰ ਸੀ। ਪੂਰੀ ਜ਼ਿੰਦਗੀ ਕੋਈ ਵੀ ਇਨਸਾਨ ਆਪਣਾ ਘਰ ਬਣਾਉਣ ਲਈ ਲਾ ਦਿੱਤਾ ਤੇ ਅੱਖਾਂ ਦੇ ਸਾਹਮਣੇ ਹੀ ਉਹਨਾਂ ਦਾ ਇੱਕ ਘਰ ਢਹਿ ਢੇਰੀ ਹੋ ਗਿਆ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਪਾਣੀ ਨੀਹਾਂ ਦੇ ਵਿੱਚ ਵੜ ਗਿਆ, ਨੀਹਾਂ ਕਮਜ਼ੋਰ ਹੋ ਗਈਆਂ। ਹਾਲਾਂਕਿ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਵੱਡਾ ਮਾਲੀ ਨੁਕਸਾਨ ਹੋਇਆ ਹੈ।